ਕੈਬਨਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੌਂਧ ਨੇ किया महाराजा जस्सा सिंह रामगढ़िया बस स्टैंड पर स्थित महाराजा जस्सा सिंह रामगढ़िया जी की मूर्ति का उद्घाटन। सरदार तरनप्रीत सिंह सौंध ने कहा कि पहले सरकार ने बस स्टैंड खन्ना का काम सिर्फ उद्घाटन तक ही सीमित रखा, पर 2022 में जब आम आदमी पार्टी की सरकार बनी तो सबसे पहले हमारी सरकार ने कांग्रेस द्वारा छोड़े गए अधूरे कामों को पूरा किया, जिसमें खन्ना का बस स्टैंड भी आता है, जो कि हमारी सरकार ने इसे बनाकर अपना काम पूरा किया। बस स्टैंड बहुत ही खूबसूरत बनकर तैयार हुआ है। उन्होंने कहा कि जस्सा सिंह रामगढ़िया हमारी कौम के जरनैल थे। हम अपनी कौम के जरनैल को हमेशा याद करते रहे हैं। जीटी रोड के दोनों ओर इंटरलॉकिंग टाइल लगाने पर उन्होंने कहा कि जल्द ही खन्ना शहर के दोनों ओर इंटरलॉकिंग टाइल लगाई जा रही हैं, जिससे जीटी रोड पर यहां सफाई रहेगी, वहीं वहीं ट्रैफिक की समस्याएं भी दूर होगी। खन्ना से राजकुमार मेनरो की विशेष रिपोर्ट।
ਸੋ ਨਿਹਾਲ।
ਥੋੜ੍ਹਾ ਜਿਹਾ ਪਿੱਛੇ ਹੋ ਜਾਓ।
ਮੰਤਰੀ ਸਾਹਿਬ, ਅੱਜ ਦਾ ਜਿਹੜਾ ਉਦਘਾਟਨ ਕੀਤਾ ਗਿਆ, ਕਿਸ ਚੀਜ਼ ਦਾ ਉਦਘਾਟਨ ਹੈ ਤੇ ਕੀ ਕਹਿਣਾ ਚਾਹੁੰਦੇ ਇਸ ਬਾਰੇ ਜੀ?
ਸਭ ਤੋਂ ਪਹਿਲਾਂ ਅੱਜ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਅੱਜ ਤੁਸੀਂ ਇੱਕ ਬਹੁਤ ਖੁਸ਼ੀ ਦੇ ਮੌਕੇ ਤੇ ਇਕੱਤਰਿਤ ਹੋਏ ਹੋ। ਅੱਜ ਜੋ ਖੰਨਾ ਦਾ ਜਿਹੜਾ ਬੱਸ ਸਟੈਂਡ ਹੈ, ਖੰਨਾ ਦਾ ਬੱਸ ਸਟੈਂਡ, ਉੱਥੇ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਦੀ ਜਿਹੜੀ ਪ੍ਰਤਿਮਾ ਉਹ ਸਥਾਪਿਤ ਕੀਤੀ ਗਈ ਹੈ। ਇਸ ਬੱਸ ਸਟੈਂਡ ਦਾ ਕੰਮ ਹੈ ਜਿਹੜਾ, ਉਹ ਪੁਰਾਣੀਆਂ ਸਰਕਾਰਾਂ ਜਾਂਦੀਆਂ ਹੋਈਆਂ ਵਿੱਚ ਵਿਚਾਲੇ ਛੱਡ ਕੇ ਚਲੇ ਗਈਆਂ ਸੀ। ਜਿਸ ਵਕਤ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਬਣੀ ਹੈ, ਉਸੇ ਦਿਨ ਤੋਂ ਲੈ ਕੇ ਹੁਣ ਤੱਕ ਜਿੰਨੇ ਪੁਰਾਣੀਆਂ ਸਰਕਾਰਾਂ ਦੇ ਵਿੱਚ ਛੱਡ ਕੇ ਗਏ ਹੋਏ ਪ੍ਰੋਜੈਕਟ ਸੀ, ਜਿਹੜਾ ਕਿ ਸਿਰਫ ਤੇ ਸਿਰਫ ਉਹਨਾਂ ਨੇ ਸ਼ਿਲਾਨਿਆਸ ਕਰਤਾ ਸੀ, ਨੀਂਹ ਪੱਥਰ ਧਰਤਾ ਸੀ, ਬਟ ਉਸ ਤੋਂ ਬਾਅਦ 'ਚੋਂ ਉਰੇ ਕਿਸੇ ਵੀ ਕਿਸਮ ਦੀ ਕੋਈ ਇੱਕ ਇੱਟ ਨਹੀਂ ਸੀ ਉਹਨਾਂ ਤੋਂ ਲੱਗੀ। ਇਹ ਕੰਮ ਜਿਹੜਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਜੋ ਰਹਿਨੁਮਾਈ ਦੇ ਹੇਠ ਇਹ ਜਿਹੜਾ ਬੱਸ ਸਟੈਂਡ ਹੈ ਜਿਹੜਾ, ਇਹ ਪਹਿਲਾਂ ਤਾਂ ਬੱਸ ਸਟੈਂਡ ਕੰਪਲੀਟ ਕੀਤਾ ਗਿਆ। ਇਹ ਬਹੁਤ ਹੀ ਸ਼ਾਨਦਾਰ, ਬਹੁਤ ਹੀ ਸੋਹਣਾ ਬੱਸ ਸਟੈਂਡ ਇਹ ਬਣਾ ਕੇ ਤਿਆਰ ਕੀਤਾ ਗਿਆ। ਫਿਰ ਉਸ ਤੋਂ ਬਾਅਦ 'ਚੋਂ ਜਿਹੜੇ ਕੀਤੀ ਗਈ ਤੇ ਅੱਜ ਉਸ ਦਾ ਉਦਘਾਟਨ ਰਸਮੀ ਤੌਰ ਤੇ ਕੀਤਾ ਗਿਆ। ਮੈਂ ਇਸ ਗੱਲ ਲਈ ਸਮੂਹ ਸ਼ਹਿਰ ਵਾਸੀਆਂ ਨੂੰ, ਖੰਨਾ ਸ਼ਹਿਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਬਹੁਤ ਵੱਡੀ ਦੇਣ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ ਸੀ ਕਿ ਜਿਸ ਵਕਤ ਪੁਰਾਣੇ ਸਮਿਆਂ ਦੇ ਵਿੱਚ ਜ਼ਾਲਮ ਰਾਜਿਆਂ ਦੇ ਖਿਲਾਫ, ਪੁਰਾਣੇ ਰਾਜਿਆਂ ਦੇ ਖਿਲਾਫ ਜਦੋਂ ਸੰਘਰਸ਼ ਦਾ ਦੌਰ ਚੱਲ ਰਿਹਾ ਸੀ, ਤਾਂ ਬਾਬਾ ਬਘੇਲ ਸਿੰਘ ਜੀ ਦੇ ਨਾਲ ਬਾਬਾ ਜੱਸਾ ਸਿੰਘ ਜੀ ਰਾਮਗੜ੍ਹੀਆ, ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ, ਤਿੰਨੇ ਜਰਨੈਲਾਂ ਨੇ ਜਾ ਕੇ ਦਿੱਲੀ ਦੇ ਤਖਤ ਦੇ ਉੱਤੇ ਹੱਲਾ ਬੋਲ ਕੇ ਦਿੱਲੀ ਫਤਿਹ ਕੀਤੀ ਸੀ।
ਔਰ ਇਹਨਾਂ ਦੇ ਨਾਮ ਦੇ ਉੱਤੇ ਅੱਜ 30,000 ਸਿੰਘਾਂ ਦਾ ਜੋ ਜੱਥਾ ਗਿਆ ਸੀ, ਉੱਥੇ ਤੀਸ ਹਜ਼ਾਰੀ ਕੋਟ ਵੀ ਬਣੀ ਹੋਈ ਹੈ ਤੀਸ ਹਜ਼ਾਰੀ ਦੇ ਨਾਂ ਤੇ। ਸੋ ਉਸ ਮਹਾਨ ਜਰਨੈਲਾਂ ਨੂੰ ਜਿਨ੍ਹਾਂ ਨੇ ਸਿੱਖ ਮਿਸਲਾਂ ਚਲਾਈਆਂ, ਭਾਵੇਂ ਜਦੋਂ ਉਸ ਸਮੇਂ ਦੇ ਵਿੱਚ ਭਾਵੇਂ ਜਿਹੜੀਆਂ ਮਿਸਲਾਂ ਸੀ ਉਹ ਆਪੋ ਆਪਣਾ ਜਾਣੀ ਕਿ ਕੰਮ ਦੇਖਦੀਆਂ ਸੀ, ਕਾਰ ਪਰਿਵਾਰ ਦੇਖਦੀਆਂ ਸੀਗੀਆਂ, ਪਰ ਜਦੋਂ ਕਦੇ ਪੰਜਾਬ ਦੇ ਮਸਲਿਆਂ ਦੀ ਗੱਲ ਆਉਂਦੀ ਸੀ, ਪੰਜਾਬ ਦੇ ਮੁੱਦਿਆਂ ਦੀ ਗੱਲ ਆਉਂਦੀ ਸੀ ਉਸ ਵਕਤ ਵੀ, ਤਾਂ ਉਹ ਸਾਰੀਆਂ ਮਿਸਲਾਂ ਇਕਜੁੱਟ ਹੋ ਕੇ ਆਪਣੇ ਪੰਜਾਬ ਦੀ, ਆਪਣੇ ਧਰਮ ਦੀ ਰਾਖੀ ਦੇ ਲਈ ਜੰਗ ਲੜਦੀਆਂ ਸੀ। ਔਰ ਜਿਹੜੇ ਬਾਹਰੋਂ ਹੋਰਾਂ ਮੁਲਕਾਂ ਤੋਂ ਇਸ ਦੇਸ਼ ਦੀ ਇੱਜ਼ਤ ਦੇ ਉੱਤੇ, ਇਸ ਦੇਸ਼ ਦੀ ਸੰਸਕ੍ਰਿਤੀ ਦੇ ਉੱਤੇ, ਅਜ਼ਮਤ ਦੇ ਉੱਤੇ, ਸਾਡੇ ਦੇਸ਼ ਦੇ ਜੋ ਸਾਡੇ ਮਤਲਬ ਕਿ ਧਰਮ ਮੰਦਰ ਨੇ, ਸਾਡੇ ਗੁਰੂ ਘਰ ਨੇ, ਜਿਹੜੇ ਉਹਨਾਂ ਦੇ ਉੱਤੇ ਹਮਲਾਵਰ ਆਉਂਦੇ ਸੀ ਤਾਂ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦੇ ਕੇ ਸਾਡੇ ਜਿਹੜੇ ਕੌਮ ਦੇ ਜਰਨੈਲ ਸੀ, ਇਹ ਉਹਨਾਂ ਨੂੰ 21 ਦਾ 51 ਪਾ ਕੇ ਵਾਪਸ ਤੋਰਿਆ ਕਰਦੇ ਸੀ। ਸੋ ਜਿਹੜੀਆਂ ਕੌਮਾਂ ਆਪਣਾ ਇਤਿਹਾਸ ਭੁੱਲ ਜਾਂਦੀਆਂ ਨੇ, ਉਹ ਹਾਸ਼ੀਏ ਤੇ ਵੀ ਨਹੀਂ ਰਹਿੰਦੀਆਂ, ਉਹ ਹਿਸਟਰੀ ਚੋਂ ਡਿਲੀਟ ਹੋ ਜਾਂਦੀਆਂ। ਸੋ ਇਸ ਕਰਕੇ ਬੜੀ ਵੱਡੀ ਹਿਸਟਰੀ ਹੈ, ਬਹੁਤ ਵੱਡੀ ਸਾਡੀ ਹਿਸਟਰੀ ਹੈ, ਬੜੀ ਮਹਾਨ ਹਿਸਟਰੀ ਹੈ ਕਿ ਅਸੀਂ ਚਾਹੇ ਅਬਦਾਲੀ ਆਏ ਹੋਣ, ਚਾਹੇ ਦੁਰਾਨੀ ਆਏ ਹੋਣ, ਚਾਹੇ ਕੋਈ ਵੀ ਉਸ ਸਮੇਂ ਦੇ ਉਹ ਕਰੂਅਲ, ਕਰੂਅਲ ਮਤਲਬ ਜਾਬਰ ਜ਼ੁਲਮ ਕਰਨ ਵਾਲੇ ਉਹ ਰਾਜੇ ਆਏ ਹੋਣ, ਜਿਨ੍ਹਾਂ ਨੇ ਆ ਕੇ ਸਾਡੇ ਦੇਸ਼ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੇ ਆ ਕੇ ਦੇਸ਼ ਦੀ ਸਾਡੀ ਸੰਸਕ੍ਰਿਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੇ ਖਿਲਾਫ ਸਾਡੇ ਯੋਧੇ ਡਟ ਕੇ ਹਮੇਸ਼ਾ ਲੜੇ ਨੇ, ਜਾਨਾਂ ਵਾਰੀਆਂ, ਪਰਿਵਾਰ ਵਾਰੇ ਨੇ, ਟੋਟੇ ਟੋਟੇ ਕਰਾ ਕੇ ਗਲਾਂ 'ਚ ਹਾਰ ਪਵਾਏ ਨੇ ਮਾਵਾਂ ਨੇ ਬੱਚਿਆਂ ਦੇ ਆਪਣੇ। ਸੋ ਐਸੇ ਜਰਨੈਲਾਂ ਨੂੰ ਯਾਦ ਕਰਦੇ ਹੋਏ, ਤਾਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਤੁਸੀਂ ਦੇਖਿਆ ਹੋਊਗਾ ਕਿ ਐਡੀ ਵੱਡੀ ਪ੍ਰਤਿਮਾ ਜਿਹੜੀ ਹੈ ਬਾਬਾ ਜੱਸਾ ਸਿੰਘ ਰਾਮਗੜ੍ਹੀਆ ਜੀ ਦੀ, ਅੱਜ ਉਰੇ ਸਥਾਪਿਤ ਕੀਤੀ ਗਈ ਹੈ। ਸੋ ਮੈਂ ਪੂਰੇ ਭਾਈਚਾਰੇ ਨੂੰ ਅੱਜ ਦੇ ਇਸ ਮਹਾਨ ਦਿਨ ਦੀ, ਇਸ ਮਹਾਨ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਸਾਡੇ ਸੂਬੇ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਬਹੁਤ ਬਹੁਤ ਧੰਨਵਾਦ।
ਸਰ, ਇੱਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਪੋਲੂਸ਼ਨ ਮਸ਼ੀਨ ਲੱਗੀ ਹੋਈ ਹੈ ਪੋਲੂਸ਼ਨ ਕੰਟਰੋਲ ਕਰਨ ਵਾਸਤੇ, ਉਹ ਕਾਫੀ ਟਾਈਮ ਤੋਂ ਵਰਕਿੰਗ 'ਚ ਨਹੀਂ ਹੈ।
ਵੈਸੇ ਤਾਂ ਇਹ ਜਿਹੜੀ ਪੋਲਿਊਸ਼ਨ ਮਸ਼ੀਨ ਹੈ, ਜਿੱਥੇ ਤੱਕ ਇਹ ਜਦੋਂ ਲਗਵਾਈ ਗਈ ਸੀ, ਇਹ ਮੈਂ ਯਤਨ ਕੀਤੇ ਸੀ ਤਾਂ ਇਹ ਵਰਕਿੰਗ 'ਚ ਇਹ ਲਗਵਾਈ ਗਈ ਸੀ। ਇਹਦਾ ਅੱਧਾ ਕਿਲੋਮੀਟਰ ਦਾ ਰੇਡੀਅਸ ਹੈ ਜਿੱਥੋਂ ਇਹ ਫਿਊਮਸ ਨੂੰ ਖਿੱਚਦੀ ਹੈ। ਤੁਸੀਂ ਡੇਲੀ ਬੇਸ ਤੇ ਦੇਖਿਆ ਹੋਣਾ ਕਿ ਅਸੀਂ ਖੰਨੇ ਦੇ ਵਿੱਚ ਜਿਹੜਾ ਰੋਜ਼ AQI ਹੈ ਜਿਹੜਾ ਚੈੱਕ ਕਰਵਾਉਂਦੇ ਆ, ਔਰ ਪੂਰੇ ਪੰਜਾਬ ਦਾ ਸਭ ਤੋਂ ਬੈਸਟ AQI ਹੈ ਜਿਹੜਾ ਉਹ ਹਰ ਵਾਰ ਹੈ ਜਿਹੜਾ ਸਾਡੇ ਖੰਨੇ ਦਾ ਸਥਾਪਿਤ ਹੁੰਦਾ ਹੈ। ਉਦੋਂ ਜਦੋਂ ਕਾਂਗਰਸ ਦੀ ਸਰਕਾਰ ਸੀ ਖੰਨੇ ਦੇ ਅੰਦਰ, ਉਸ ਵਕਤ ਪੰਜ ਵਾਰ ਅਖਬਾਰ 'ਚ ਖਬਰ ਲੱਗੀ ਸੀ ਕਿ ਖੰਨਾ ਸਭ ਤੋਂ ਗੰਦੇ ਸ਼ਹਿਰਾਂ ਦੇ ਵਿੱਚ ਆਉਂਦਾ ਹੈ।
ਇਹਦੀ ਪੋਲਿਊਸ਼ਨ ਦੇ ਵਿੱਚ ਇਹ ਸਭ ਤੋਂ ਗੰਦੇ ਸ਼ਹਿਰਾਂ 'ਚ ਭਾਰਤ 'ਚ ਆਉਂਦਾ ਸੀ। ਅੱਜ 3 ਸਾਲਾਂ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਸਾਡੇ ਯਤਨਾਂ ਸਦਕਾ, ਸਾਡੀ ਟੀਮ ਦੇ ਯਤਨਾਂ ਸਦਕਾ, ਸਾਡੀ ਚੰਗੀ ਸੋਚ, ਆਪਣੇ ਸ਼ਹਿਰ ਪ੍ਰਤੀ ਸੋਚ ਦੇ ਸਦਕਾ ਅੱਜ ਇਹੀ ਖੰਨਾ ਹੈ ਜਿਹੜਾ ਕਿ ਸਭ ਤੋਂ ਸਾਫ਼ ਸ਼ਹਿਰਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਨੰਬਰ 1 ਤੇ ਟੌਪ ਤੇ ਆਂਦਾ, ਜਿਹਦਾ AQI ਹੈ ਜਿਹੜਾ ਹਮੇਸ਼ਾ 100 ਤੋਂ ਥੱਲੇ ਥੱਲੇ ਰਹਿੰਦਾ ਜੀ। ਸੋ ਬਹੁਤ ਬਹੁਤ ਧੰਨਵਾਦ ਜੀ।
ਮੰਤਰੀ ਜੀ, ਇੱਕ ਹੋਰ ਹੈ, ਬਹੁਤ ਬੜਾ ਬੱਸ ਸਟੈਂਡ ਬਣਿਆ ਹੋਇਆ, ਬਹੁਤ ਖੂਬਸੂਰਤ ਬੱਸ ਸਟੈਂਡ ਤੁਹਾਡੀ ਉਹ 'ਚ ਬਣਾਇਆ ਹੈ। ਲੇਕਿਨ ਜਿਹੜੀ ਦਿੱਲੀ ਜਾਂਦੀਆਂ ਬੱਸਾਂ ਨੇ, ਉਹ ਅੱਜ ਵੀ ਤੁਸੀਂ ਬੜਾ ਸੰਘਰਸ਼ ਕੀਤਾ ਜੀ ਉਹਦੇ ਵਾਸਤੇ, ਅੱਜ ਵੀ ਜਿਹੜਾ ਹੈ ਸਮਾਧੀ ਰੋਡ ਦੇ ਉੱਪਰ ਬੱਸਾਂ ਖੜਦੀਆਂ ਨੇ ਔਰ ਬਹੁਤ ਜ਼ਿਆਦਾ ਜਿਹੜਾ ਹੈ
ਨਹੀਂ, ਬਿਲਕੁਲ ਨਹੀਂ, ਗਲਤ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਸਾਰੀਆਂ ਬੱਸਾਂ ਜਿਹੜੀਆਂ ਹੈਗੀਆਂ ਨੇ ਉਹ ਸਮਾਧੀ ਰੋਡ ਤੋਂ ਅਗਲੇ ਪਾਸੇ ਸ਼ਿਫਟ ਕਰ ਕਿਵੇਂ?
ਬੱਸ ਸਟੈਂਡ 'ਚ ਨਾ ਆਉਂਦੀਆਂ ਜੀ ਉਹ? ਮਤਲਬ ਬੱਸ ਸਟੈਂਡ ਦੇ ਵਿੱਚ।
ਸਟੈਂਡ 'ਚ ਮੈਂ ਇੱਕ ਤੁਹਾਨੂੰ ਸਵਾਲ ਪੁੱਛਦਾ, ਕਿੰਨਾ ਇਲੌਜੀਕਲ ਤੁਸੀਂ ਕੁਐਸਚਨ ਪੁੱਛ ਰਹੇ ਹੋ ਕਿ ਖੰਨੇ ਦੇ ਅੰਦਰ ਤਾਂ ਪਹਿਲਾਂ ਜਾਮ ਦੀ ਐਡੀ ਵੱਡੀ ਪ੍ਰੋਬਲਮ ਹੈ। ਪਹਿਲਾਂ ਤੁਸੀਂ ਚਾਹੁੰਦੇ ਹੋ ਕਿ ਲੁਧਿਆਣੇ ਤੋਂ ਆਈਆਂ ਬੱਸਾਂ ਪਹਿਲਾਂ ਅਮਰੋਹ ਰੋਡ ਤੋਂ ਯੂ ਟਰਨ ਲੈਣ, ਅੱਡੇ 'ਚ ਆਉਣ, ਪਹਿਲਾਂ ਤਾਂ ਉੱਥੋਂ ਜਾਮ ਲੱਗੇ, ਫਿਰ ਅੱਡੇ ਤੋਂ ਜਾ ਕੇ ਲਲਹੇੜੀ ਰੋਡ ਚੌਂਕ ਤੋਂ ਯੂ ਟਰਨ ਲੈਣ, ਉੱਥੇ ਜਾਮ ਲੱਗੇ। ਵੀ ਐਡਾ ਲੰਬਾ ਜਾਮ ਦੇ ਗੇੜ ਦੇ ਵਿੱਚ ਪਾ ਕੇ ਇਹ ਐਡਾ ਸਰਕਟ ਤਿਆਰ ਕਰਨ ਦੀ ਬਜਾਏ ਅਸੀਂ ਜਿਹੜਾ ਇਹਦੇ ਲਈ ਸਟਾਪੇਜ ਆ, ਜਿਹੜਾ ਟੈਂਪਰੇਰੀ ਸਟਾਪੇਜ ਆ, ਅਸੀਂ ਪਰਲੇ ਪਾਸੇ ਬਣਾਇਆ। ਸੋ ਇਸ ਗੱਲ ਦੇ ਉੱਤੇ ਉਲਟਾ ਸ਼ਲਾਘਾ ਕਰਨੀ ਚਾਹੀਦੀ ਹੈ।
ਮੰਤਰੀ ਜੀ, ਇੱਕ ਪ੍ਰੋਬਲਮ ਹੋਰ ਹੈ, ਲੋਕ ਨਾ ਉੱਥੇ ਖੜਦੇ ਨੇ, ਧੁੱਪ ਬਹੁਤ ਹੁੰਦੀ ਹੈ, ਬੱਚਿਆਂ ਨੂੰ ਪਾਣੀ ਪੀਣ ਦਾ ਜਾਂ ਬੈਠਣ ਦਾ ਕੋਈ ਸ਼ੈੱਡ ਨਹੀਂ ਹੈ, ਕੋਈ ਚੇਅਰਸ ਨਹੀਂ
ਉਹ ਮੈਂ ਪਾਸ ਕਰਵਾਤਾ। ਬਹੁਤ ਜਲਦੀ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਸੋਹਣਾ ਇੱਕ ਬੈਠਣ ਨੂੰ ਜਿਵੇਂ ਇੱਕ ਸ਼ੈੱਡ ਇਸ ਤਰੀਕੇ ਦਾ ਜਿਹੜਾ ਫੈਬਰੀਕੇਟਡ ਸ਼ੈੱਡ ਤੇ ਇੱਕ ਪਾਣੀ ਦਾ ਉੱਥੇ ਪ੍ਰੋਪਰ ਇੰਤਜ਼ਾਮ।
ਸਰ, ਬਾਥਰੂਮ ਵਗੈਰਾ ਵੀ ਨਹੀਂ?
ਸ਼ੌਚਾਲਿਆ ਉੱਥੇ ਲੇਡੀਜ਼ ਨੂੰ ਇੱਕ ਬਾਥਰੂਮ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ।
ਬਾਥਰੂਮ ਅਸੀਂ ਸਾਰੇ ਚੌਂਕਾਂ ਦੇ ਵਿੱਚ ਬਣਾਉਣ ਲੱਗੇ ਆ। ਜਿਹੜੇ ਸਾਡੇ ਚਾਰ ਮੇਨ ਚੌਂਕ ਨੇ, ਉਹਨਾਂ ਦਾ ਟੈਂਡਰ ਲੱਗ ਚੁੱਕੇ ਆ। PWD ਉਹਨੂੰ ਇਹ ਅਲਾਟ ਹੋ ਚੁੱਕਿਆ ਕੰਮ ਹੈ ਜਿਹੜਾ ਵਰਕ, ਤੇ ਬਹੁਤ ਜਲਦੀ ਤੁਸੀਂ ਆ 3-4 ਮਹੀਨੇ ਦੇ ਅੰਦਰ ਅੰਦਰ ਦੇਖੋਗੇ ਖੰਨੇ ਦੇ ਵਿੱਚ ਟੌਪ ਕੁਆਲਿਟੀ ਦੇ ਜਿਹੜੇ ਬਾਥਰੂਮ ਨੇ, ਸਾਰੇ ਚੌਂਕਾਂ ਦੇ ਵਿੱਚ ਅਤਿ ਆਧੁਨਿਕ ਕਿਸਮ ਦੇ ਬਾਥਰੂਮ।
ਸਰ, ਪਤਾ ਲੱਗਿਆ ਸੀ ਕਿ ਤੁਸੀਂ ਸਾਈਡਾਂ ਤੇ ਇੰਟਰਲੌਕਿੰਗ ਟਾਈਲਾਂ ਲਵਾ ਰਹੇ ਹੋ, ਬਹੁਤ ਵਧੀਆ ਪ੍ਰੋਜੈਕਟ ਹੈ, ਕੀ ਪਲੈਨਿੰਗ ਹੈ ਸਰ ਉਹਦੀ?
ਉਹਦੇ ਲਈ ਮੇਰੀ NHAI ਦੇ ਨਾਲ ਕਈ ਮੀਟਿੰਗਾਂ ਹੋ ਲਈਆਂ। ਮੀਟਿੰਗਾਂ ਹੋਣ ਤੋਂ ਬਾਅਦ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹਨਾਂ ਨੇ ਇਕਰਾਰ ਕੀਤਾ ਕਿ ਅਸੀਂ ਜਿਹੜਾ ਇਹ ਪ੍ਰੋਜੈਕਟ ਹੈ ਦੋਨੇ ਪਾਸੇ interlocking wall to wall tile ਲਾਉਣ ਦਾ, ਇਹ ਅਸੀਂ ਜਲਦੀ ਉਹ ਸ਼ੁਰੂ ਕਰ ਦਾਂਗੇ। ਸੋ ਮੈਂ ਇਸ ਗੱਲ ਦੇ ਉੱਤੇ ਵਧਾਈ ਦਿੰਦਾ ਖੰਨਾ ਵਾਸੀਆਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਖੁਸ਼ਖਬਰੀ ਹੈ ਜਿਹੜੀ ਕਿਸੇ ਵੀ ਵਕਤ ਤੁਹਾਨੂੰ ਮਿਲ ਸਕਦੀ ਹੈ ਕਿ ਖੰਨੇ ਦੇ ਵਿੱਚ ਇੰਟਰਲੌਕਿੰਗ ਟਾਇਲ ਲੱਗਣ ਦਾ ਕੰਮ ਸਟਾਰਟ ਹੋ ਗਿਆ। ਉਹਦੇ ਨਾਲ ਡਸਟ ਫ੍ਰੀ ਖੰਨਾ ਤਾਂ ਹੋਊਗਾ ਹੀ ਹੋਊਗਾ, ਕਿਤੇ ਵੀ ਇੱਕ ਇੱਕ ਕਿਣਕਾ ਵੀ ਡਸਟ ਨਹੀਂ ਰਹੂਗੀ ਖੰਨੇ 'ਚ। ਪਲੱਸ ਜਿਹੜੀ ਇਹ ਪਾਰਕਿੰਗ ਦੀ ਐਡੀ ਵੱਡੀ ਸਮੱਸਿਆ ਹੈ, ਇਹ ਜਿਹੜੀ ਚਾਈਨਾ ਦੀ ਕੰਧ ਕਰਾ ਕੇ ਗਏ ਨੇ ਪੁਰਾਣੇ ਜਿਹੜੇ ਉਰੇ ਸੀਗੇ, ਮੰਤਰੀ ਕਹਾਂਦੇ ਸੀ ਆਪਣੇ ਆਪ ਨੂੰ, ਇਹ ਪੁਰਾਣੇ ਲੀਡਰ ਕਹਾਂਦੇ ਸੀ, MP ਕਹਾਂਦੇ ਸੀ। ਆ ਸਾਹਮਣੇ ਗ੍ਰੇਟ ਵਾਲ ਆਫ ਚਾਈਨਾ ਤੁਸੀਂ ਦੇਖਦੇ ਹੋ, ਐਡੀ ਕੰਧ। ਇਹ ਜਿਹੜੀ ਕੰਧ ਹੈ, ਇਹ ਕੰਧ ਕਰਕੇ ਜਿਹੜੀ ਸਾਨੂੰ ਪਾਰਕਿੰਗ ਦੀ ਐਡੀ, ਜਿਹਨੇ ਸਾਡੇ ਸ਼ਹਿਰ ਨੂੰ, ਸੋਹਣੇ ਸ਼ਹਿਰ ਨੂੰ, ਖੰਨੇ ਨੂੰ ਦੋ ਹਿੱਸਿਆਂ 'ਚ ਵੰਡਤਾ। ਇਹਨੂੰ ਵੀ ਅਸੀਂ ਜਾਣੀ ਕਿ ਇਹਦਾ ਵੀ ਅਸੀਂ ਪ੍ਰੋਸੀਜਰ ਅਡਾਪਟ ਕਰਕੇ ਇੱਕ ਤਾਂ ਇਹਦੀ ਪਾਰਕਿੰਗ ਦਾ ਇੰਤਜ਼ਾਮ ਕਰ ਰਹੇ ਹਾਂ, ਦੂਸਰਾ ਮੈਂ ਪੈਰਵਾਈ ਕਰੂੰਗਾ। ਪੈਰਵਾਈ ਕਰਕੇ ਮੇਰੀ ਗੱਲ ਚੱਲ ਰਹੀ ਹੈ। ਪ੍ਰਮਾਤਮਾ ਨੇ ਸੁੱਖ ਰੱਖੀ, ਹਲੇ ਮੈਂ ਕਮਿਟਮੈਂਟ ਨਹੀਂ ਕਰ ਸਕਦਾ, ਪਰ ਜੇ ਪ੍ਰਮਾਤਮਾ ਨੇ ਸੁੱਖ ਰੱਖੀ, ਇਹ ਜਿਹੜੀ ਕੰਧ ਨੁਮਾ ਜਿਹੜਾ ਪੁਲ ਬਣਿਆ, ਇਹਨੂੰ ਵੀ ਅਸੀਂ ਠੀਕ ਕਰਾਵਾਂਗੇ, ਇਹਨੂੰ ਵੀ ਪਿੱਲਰਾਂ ਤੇ ਬਣਾਉਣ ਲਈ ਅਸੀਂ ਉਪਰਾਲਾ ਕਰਾਂਗੇ।
ਧੰਨਵਾਦ ਸਰ, thank you.
Aam Aadmi party.